ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਬਾਈ ਚੰਡੀਗੜ੍ਹ ਆਏ ਸੀ ਪਾਸਪੋਰਟ ਦੇ ਮਸਲੇ 'ਚ, ਚਲੋ ਉਹਦਾ ਹੱਲ ਹੋ ਗਿਆ ਮਹਾਰਾਜ ਦੀ ਕਿਰਪਾ ਨਾਲ। ਤੇ ਬਾਈਆਂ ਨੇ ਯਾਰ ਪਿਆਰ ਇੰਨਾ ਦਿੱਤਾ, ਮੈਂ ਤਾਂ ਯਾਰ ਫੈਨ ਹੀ ਹੋ ਗਿਆ ਬਾਈਆਂ ਦਾ, ਹਨਾ। ਮੈਂ ਤੁਹਾਨੂੰ ਬੱਸ ਦਾ ਵਿਖਾਉਣਾ, ਇਹ ਬੱਸ ਆ ਨਿਊ ਦੀਪ ਆ ਨਾ। ਯਾਨੀ ਬਾਈਆਂ ਨੇ ਯਾਰ ਕੈਲ ਹੀ ਕਰਤਾ ਮੈਨੂੰ ਤਾਂ, ਕਦੇ ਵਿਚਾਰੇ ਕੌਫੀ, ਕਦੇ ਚਾਹ, ਕਦੇ ਕਿਵੇਂ, ਕਦੇ ਕਿਵੇਂ, ਹਨਾ, ਇੰਨਾ ਪਿਆਰ ਕੀਤਾ। ਉਹ ਕਹਿੰਦੇ ਬਾਈ ਸਵੇਰੇ ਵੀ ਕਹਿੰਦੇ ਤੁਸੀਂ ਨਿਕਲ ਗਏ, ਕਹਿੰਦੇ ਅਸੀਂ ਆਹ ਨੰਬਰ ਆ ਗੱਡੀ ਦਾ ਪੀ ਬੀ ਜ਼ੀਰੋ ਚਾਰ ਏ ਬੀ ਇਕੱਤੀ ਅਠੱਤਰ, ਹਨਾ। ਬਸ ਛੱਡ ਦੇ ਗੱਲ, ਬਾਈਆਂ ਨੇ ਇੰਨਾ ਪਿਆਰ ਦਿੱਤਾ ਯਾਰ, ਲਵ you ਬਹੁਤ ਬਹੁਤ। ਨਿਊ ਦੀਪ ਆ ਖੜਾ ਜਹਾਜ਼ ਭੌਂਕੜ, ਤੇ ਬਹੁਤ ਪਿਆਰ ਕੀਤਾ ਬਾਈਆਂ ਨੇ, ਹਨਾ। ਤੇ ਲਵ you, love you ਬਹੁਤ ਬਹੁਤ। ਸਪੈਸ਼ਲ ਬਾਈਆਂ ਨੇ ਸੀਟ ਆਪਾਂ ਨੂੰ। ਤੇ ਇਹੀ ਆ ਬਾਈ, ਜਾਣੀ ਬਹੁਤ। ਮੈਂ ਪਹਿਲਾਂ ਉੱਥੋਂ ਅੱਜ ਇਹਦੀ ਗੱਡੀ ਦਾ ਆਪਣਾ ਸੀਗੇ ਨਹੀਂ ਨੰਬਰ ਨੰਬਰ ਪਲੇਟ ਸਹੀ ਨਹੀਂ ਸੀ। ਮੈਂ ਕਿਹਾ ਚੱਲ ਚੰਡੀਗੜ੍ਹ ਜਾਣਾ ਵੀ ਕਿਉਂ ਨਾ ਆਪਾਂ ਬੱਸ 'ਤੇ ਹੀ ਜਾਇਆ ਜਾਵੇ, ਹਨਾ। ਤੇ ਬਾਈਆਂ ਨੇ ਉੱਥੇ ਮੈਨੂੰ ਖੜ੍ਹੇ ਨੂੰ ਦੇਖਿਆ ਤੇ ਇਹ ਕਹਿੰਦੇ ਵੀ ਤੂੰ ਥੋੜ੍ਹਾ ਜਿਹਾ ਚਿਰ ਪਹਿਲਾਂ ਨਿਕਲ ਗਏ, ਮੈਂ ਵਾਪਸ ਬੱਸ ਸਟੈਂਡ ਚਲਾ ਗਿਆ ਨਾ। ਪਹਿਲਾਂ ਉੱਥੇ ਸੀ ਇਹ ਫਲਾਈਓਵਰ ਕੋਲ। ਤੇ ਚਲੋ ਫੇਰ ਇਹ ਕਹਿੰਦੇ ਵੀ ਅਸੀਂ ਕਿਹਾ ਵੀ ਅਸੀਂ ਅਸੀਂ ਲੈ ਕੇ ਆਉਣਾ ਬਾਈ ਨੂੰ, ਹਨਾ। ਚਲੋ ਫੇਰ ਮਹਾਰਾਜ ਨੇ ਦੇਖੋ ਫੇਰ ਟਕਰਾ ਦੇ, ਤੇ ਮੈਂ ਜਦੋਂ ਵਾਪਸ ਜਾਣਾ ਸੀ ਬਾਈ ਹੁਣਾਂ ਮਿਲਿਆ ਤੇ ਉਹ ਕਹਿੰਦੇ ਬਾਈ ਲਵ you ਯਾਰ, ਹਨਾ, ਬਹੁਤ ਬਹੁਤ ਲਵ you ਯਾਰ। ਜੀ ਆਪਾਂ ਆਏ ਸੀ ਲੁਧਿਆਣੇ ਪਾਸਪੋਰਟ ਦਫ਼ਤਰ ਚੋਂ, ਤੇ ਬਾਈ ਹੁਣਾਂ ਕੋਲ ਆਪਾਂ ਸਕੂਟੀ ਖੜੀ ਕੀਤੀ ਸੀ ਤੇ ਬੱਸ 'ਚ ਗਏ ਸੀ ਉੱਥੋਂ। ਤੇ ਬਾਈ ਹੁਣਾਂ ਨੇ ਕਹਿੰਦੇ ਨਹੀਂ ਪੈਸੇ ਨਹੀਂ ਲੈਣੇ, ਹਨਾ। ਤੇ ਬਹੁਤ ਬਹੁਤ ਪਿਆਰ ਬਾਈ ਹੁਣਾਂ ਦਾ, ਹਨਾ, ਧੰਨਵਾਦ। ਉਧਰੋਂ ਅਸੀਂ ਜੁਝਾਰ ਬੱਸ 'ਚ ਗਏ ਸੀ, ਉਹਨਾਂ ਨੇ ਬਹੁਤ ਪਿਆਰ ਦਿੱਤਾ, ਉਹਨਾਂ ਨੇ ਵੀ ਨਹੀਂ ਪੈਸਾ ਲਿਆ ਕੋਈ। ਫਿਰ ਅਸੀਂ ਦੀਪ ਬੱਸ 'ਚ ਆਏ ਸੀ, ਉਹਨਾਂ ਨੇ ਵੀ ਨਹੀਂ ਕੁਛ ਕੋਈ ਪੈਸਾ ਲਿਆ ਜੀ। ਤੇ ਬਹੁਤ ਬਹੁਤ ਪਿਆਰ ਆ ਜਨਤਾ ਦਾ ਬਾਈ, ਸਾਰੇ ਪੰਜਾਬੀਆਂ ਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।